ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਪੁਲਿਸ ਦੇ ਵੱਲੋਂ auckland ਵਾਸੀਆਂ ਨੂੰ ਰਿੰਡਾ ਬ੍ਰਾਂਡ ਦੀ ਪਾਈਨਐਪਲ ਲੋਲੀ ਨਾ ਖਾਣ ਦੀ ਸਲਾਹ ਦਿੱਤੀ ਗਈ ਹੈ। ਦੱਸਦੇ ਜਾਣੇ ਕਿ auckland ਸਿਟੀ ਮਿਸ਼ਨ ਦੇ ਵਿੱਚ ਇੱਕ ਅਣਜਾਣ ਵਿਅਕਤੀ ਦੇ ਵੱਲੋਂ ਫੂਡ ਪਾਰਸਲ ਡੋਨੇਟ ਕੀਤੇ ਗਏ। ਇਹਨਾਂ ਦੇ ਵਿੱਚ ਇਹ ਰਿੰਡਾ ਬ੍ਰਾਂਡ ਦੀ ਪਾਈਨਐਪਲ ਲੋਲੀ ਸੀ ਤੇ ਪੁਲਿਸ ਦੇ ਮੁਤਾਬਿਕ ਇਸ ਲੋਲੀ ਦੇ ਵਿੱਚ ਮੈਥਫੈਟਾਮਾਈਨ ਨਾਮ ਦੀ ਡਰੱਗ ਮਿਲਾਈ ਗਈ ਹੈ। ਪੁਲਿਸ ਨੇ ਇਹ ਵੀ ਕਿਹਾ ਕਿ ਇਹ ਬੀਤੇ ਕਈ ਹਫ਼ਤਿਆਂ ਦੇ ਵਿੱਚ ਇੱਥੇ ਵੰਡੀਆਂ ਗਈਆਂ ਨੇ। ਪੁਲਿਸ ਦੇ ਮੁਤਾਬਿਕ ਜੇਕਰ ਕਿਸੇ ਕੋਲ ਵੀ ਇਹ ਲੋਲੀਜ਼ ਹੋਣ ਤਾਂ ਉਹ ਤੁਰੰਤ 111 ਤੇ ਸੰਪਰਕ ਕਰ ਪੁਲਿਸ ਨੂੰ ਇਹ ਜਾਣਕਾਰੀ ਦੇਣ ਤੇ ਇਸ ਨੂੰ ਬਿਲਕੁਲ ਵੀ ਨਾ ਖਾਧਾ ਜਾਵੇ ਤੇ ਲੋਕਾਂ ਦੀ ਤੇ ਬੱਚਿਆਂ ਦੀ ਪਹੁੰਚ ਤੋਂ ਬਾਹਰ ਰੱਖਿਆ ਜਾਵੇ। ਜਦੋਂ ਇੱਕ ਵਿਅਕਤੀ ਦੇ ਵੱਲੋਂ ਇਸ ਦੇ ਸਵਾਦ ਨੂੰ ਲੈ ਕੇ ਇੱਕ ਸ਼ਿਕਾਇਤ ਕੀਤੀ ਗਈ, ਇਸ ਤੋਂ ਬਾਅਦ ਡਰੱਗ ਫਾਊਂਡੇਸ਼ਨ ਦੇ ਵੱਲੋਂ ਇਸ ਲੋਲੀ ਦੀ ਜਾਂਚ ਕੀਤੀ ਗਈ। ਇਸ ਦੇ ਟੈਸਟ ਦੇ ਵਿੱਚ ਸਾਹਮਣੇ ਆਇਆ ਕਿ ਇਸ ਦੇ ਵਿੱਚ ਤਕਰੀਬਨ 3 ਗ੍ਰਾਮ ਮੈਥਾਫੈਟਾਮਾਈਨ ਮਿਕਸ ਕੀਤੀ ਗਈ ਹੈ। ਜੇਕਰ ਆਮ ਡੋਜ਼ ਦੀ ਗੱਲ ਕਰੀਏ ਤਾਂ ਇਹ 10 ਤੋਂ 25 mg ਹੁੰਦੀ ਹੈ ਤੇ ਇਸ ਇੱਕ ਲੋਲੀ ਦੇ ਵਿੱਚ ਇਸ ਦੀ ਡੋਜ਼ ਦੇ 300 ਡੋਜ਼ਸ ਸ਼ਾਮਲ ਨੇ, ਜੋ ਕਿ ਕਾਫੀ ਖਤਰਨਾਕ ਹੋ ਸਕਦੀ ਹੈ। ਤੇ ਡਰੱਗ New Zealand ਨੇ ਵੀ ਇਸ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਹੈ ਤੇ ਇਹ ਵੀ ਕਿਹਾ ਕਿ ਜੇਕਰ ਕਿਸੇ ਦੇ ਕੋਲ ਹਜੇ ਵੀ ਇਹ ਮੌਜੂਦ ਨੇ ਤਾਂ ਉਹ ਤੁਰੰਤ ਪੁਲਿਸ ਨੂੰ ਇਸ ਦੀ ਇਤਲਾਹ ਕਰਨ।